ਕਾਂਗਰਸ ਵਾਸਤੇ ਲੋਕ ਬੜੇ ਤਿਆਰ ਨੇ, ਤਤਪਰ ਨੇ ਕਾਂਗਰਸ ਦੀ ਸਰਕਾਰ delhi 'ਚ ਲਿਆਉਣ ਵਾਸਤੇ, ਤੇ ਬਾਅਦ ਸਤਾਈ 'ਚ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਹੂੰਝ ਕੇ ਇਹ ਦੁਬਾਰਾ ਕਾਂਗਰਸ ਸਰਕਾਰ ਪੰਜਾਬ ਸਥਾਪਿਤ ਹੋਣ। ਲੋਕੀ ਬੜੇ ਤੋਹੂ ਨੇ, ਬੜੇ ਕਾਹਲੇ ਨੇ।
ਜੀ।
ਕੋਈ ਪ੍ਰਭਾਵ ਨਹੀਂ, ਮੋਦੀ ਦਾ ਕੋਈ ਆਧਾਰ ਨਹੀਂ, ਕਿਸਾਨੀ ਦਾ ਕਾਤਲ ਹੈ, ਪੰਜਾਬ ਦਾ ਦੁਸ਼ਮਣ ਹੈ ਮੋਦੀ। ਸੱਤ ਸੌ ਕਿਸਾਨ ਸ਼ਹੀਦ ਕੀਤੇ ਅਜੇ ਹਰਿਆਣੇ ਦੀ ਬਾਰਡਰ ਜਿੱਥੇ ਭਾਜਪਾ ਦੀ ਸਰਕਾਰ ਹੈ, ਅਜੇ ਵੀ ਕਿਸਾਨ ਬੈਠੇ ਨੇ, ਕਿੱਲਾਂ ਗੱਡੀਆਂ ਪਈਆਂ ਨੇ। ਇਹ ਤੋਂ ਤੁਸੀਂ ਸਮਝ ਸਕਦੇ ਹੋ ਕਿ ਪੰਜਾਬ 'ਚ ਮੋਦੀ ਦਾ ਆਧਾਰ ਕਿਵੇਂ ਬਣ ਸਕਦਾ। ਪੰਜਾਬ ਕਿਸਾਨੀ ਪ੍ਰਧਾਨ ਸੂਬਾ ਹੈਗਾ, ਕਿਸਾਨਾਂ ਦਾ ਕਾਤਲ ਹੈ, ਕਿਸਾਨਾਂ ਦਾ ਦੁਸ਼ਮਣ ਹੈ। ਤਿੰਨ ਕਾਲੇ ਬਿੱਲ ਆ, ਜ਼ਮੀਨਾਂ ਹੜੱਪਣ ਨੂੰ ਫਿਰਦਾ, ਅੰਬਾਨੀ ਅਡਾਨੀ ਨੂੰ ਵੇਚਣ ਨੂੰ ਫਿਰਦਾ। ਸੋ ਪੰਜਾਬ ਦਾ ਆਧਾਰ ਕੀ ਹੈਗਾ? ਜਿਹੜੇ ਬੰਦੇ ਚਮਚੇ ਲੱਗੇ ਫਿਰਦੇ ਨੇ, ਛੇਤੀ ਚਾਨਣਾ ਹੋ ਜਾਊਗਾ ਕਿ ਪੰਜਾਬ 'ਚ ਕਾਂਗ ਭਾਜਪਾ ਦੇ ਪੈਰ ਨਹੀਂ ਲੱਗ ਸਕਦੇ।
ਅੱਜ ਲੋਕ ਸਭਾ patiala ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਵੱਲੋਂ ਹਲਕਾ ਸਨੌਰ ਦੇ ਵੱਖ-ਵੱਖ ਪਿੰਡ ਜਿਵੇਂ ਕਿ ਪਿੰਡ ਬਹਿਲ ਭੁੰਨਰਹੇੜੀ, ਘੜਾਮ ਫਰਾਂਸਵਾਲਾ, ਰੋਹੜ ਜਗੀਰ, ਰੋਸ਼ਨਪੁਰ ਝੁੰਗੀਆਂ, ਚੂਹੜ ਤਾਜਪੁਰ, ਉਲਟਪੁਰ, ਦੁੱਧੜ, ਮਹਿਦਪੁਰ ਤੇ ਦੇਵੀਗੜ੍ਹ ਤੋਂ ਹੋ ਕੇ ਵੱਖ-ਵੱਖ ਪਿੰਡਾਂ ਵਿੱਚ ਰੋਡ ਸ਼ੋਅ ਕੱਢਿਆ ਗਿਆ। ਇਸ ਰੋਡ ਸ਼ੋਅ ਦੌਰਾਨ ਪਿੰਡ ਮਹਿਮਦਪੁਰ ਵਿਖੇ ਸਿਮਰਪ੍ਰੀਤ ਸਿੰਘ ਅਤੇ ਸਤਵੰਤ ਸਿੰਘ ਟੀਟੂ ਦੀ ਅਗਵਾਈ ਹੇਠ ਡਾਕਟਰ ਧਰਮਵੀਰ ਗਾਂਧੀ ਦਾ ਸਰੋਪਿਆਂ ਦੇ ਨਾਲ ਸਨਮਾਨਿਤ ਕੀਤਾ ਗਿਆ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, ਅਹ ਤੁਹਾਨੂੰ ਪਿੰਡਾਂ ਦੇ ਵਿੱਚੋਂ ਕਿਹੋ ਜਿਹਾ ਰੁਝਾਨ ਮਿਲਿਆ ਡਾਕਟਰ ਸਾਹਿਬ, ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਤੁਸੀਂ ਕਰ ਰਹੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਕਾਂਗਰਸ ਵਾਸਤੇ ਲੋਕ ਬੜੇ ਤਿਆਰ ਨੇ, ਤਤਪਰ ਨੇ ਕਾਂਗਰਸ ਦੀ ਸਰਕਾਰ delhi 'ਚ ਲਿਆਉਣ ਵਾਸਤੇ, ਤੇ ਬਾਅਦ ਸਤਾਈ 'ਚ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਹੂੰਝ ਕੇ ਇਹ ਦੁਬਾਰਾ ਕਾਂਗਰਸ ਸਰਕਾਰ ਪੰਜਾਬ ਸਥਾਪਿਤ ਹੋਣ। ਲੋਕੀ ਬੜੇ ਤੋਹੂ ਨੇ, ਬੜੇ ਕਾਹਲੇ ਨੇ।
ਡਾਕਟਰ ਸਾਹਿਬ, ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ patiala ਦੇ ਵਿੱਚ ਰੈਲੀ ਕੀਤੀ ਗਈ ਆ, ਉਹਦਾ ਕਿੰਨਾ ਕੁ ਪ੍ਰਭਾਵ ਦੇਖਦੇ ਹੋ ਤੁਸੀਂ?
ਕੋਈ ਪ੍ਰਭਾਵ ਨਹੀਂ, ਮੋਦੀ ਦਾ ਕੋਈ ਆਧਾਰ ਨਹੀਂ, ਕਿਸਾਨੀ ਦਾ ਕਾਤਲ ਹੈ, ਪੰਜਾਬ ਦਾ ਦੁਸ਼ਮਣ ਹੈ ਮੋਦੀ। ਉਹਨੇ ਸੱਤ ਸੌ ਕਿਸਾਨ ਸ਼ਹੀਦ ਕੀਤੇ ਅਜੇ ਹਰਿਆਣੇ ਦੀ ਬਾਰਡਰ ਜਿੱਥੇ ਭਾਜਪਾ ਦੀ ਸਰਕਾਰ ਹੈ, ਅਜੇ ਵੀ ਕਿਸਾਨ ਬੈਠੇ ਨੇ, ਕਿੱਲਾਂ ਗੱਡੀਆਂ ਪਈਆਂ ਨੇ, ਤਾਰਾਂ ਲਾਈਆਂ ਪਈਆਂ ਨੇ, ਬੜੇ ਬੜੇ ਪੱਥਰ ਰੱਖੇ ਪਏ ਨੇ। ਤੇ ਇਹ ਤੋਂ ਤੁਸੀਂ ਸਮਝ ਸਕਦੇ ਹੋ ਕਿ ਪੰਜਾਬ 'ਚ ਮੋਦੀ ਦਾ ਆਧਾਰ ਕਿਵੇਂ ਬਣ ਸਕਦਾ। ਪੰਜਾਬ ਕਿਸਾਨੀ ਪ੍ਰਧਾਨ ਸੂਬਾ ਹੈਗਾ, ਕਿਸਾਨਾਂ ਦਾ ਕਾਤਲ ਹੈ, ਕਿਸਾਨਾਂ ਦਾ ਦੁਸ਼ਮਣ ਹੈ। ਤਿੰਨ ਕਾਲੇ ਬਿੱਲ ਆ, ਜ਼ਮੀਨਾਂ ਹੜੱਪਣ ਨੂੰ ਫਿਰਦਾ, ਅੰਬਾਨੀ ਅਡਾਨੀ ਨੂੰ ਵੇਚਣ ਨੂੰ ਫਿਰਦਾ। ਸੋ ਪੰਜਾਬ ਦਾ ਆਧਾਰ ਕੀ ਹੈਗਾ? ਜਿਹੜੇ ਬੰਦੇ ਚਮਚੇ ਲੱਗੇ ਫਿਰਦੇ ਨੇ, ਛੇਤੀ ਚਾਨਣਾ ਹੋ ਜਾਊਗਾ ਕਿ ਪੰਜਾਬ 'ਚ ਕਾਂਗ ਭਾਜਪਾ ਦੇ ਪੈਰ ਨਹੀਂ ਲੱਗ ਸਕਦੇ, ਨਹੀਂ ਲੱਗ ਸਕਦੇ, ਕਿਉਂਕਿ ਪੰਜਾਬ ਹੈਗੀ ਗੁਰਾਂ ਦੀ ਧਰਤੀ। ਮਾਨਸ ਕੀ ਜਾਤ ਸਭੇ ਇੱਕੋ ਪਹਿਚਾਣਬੋ, ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸਿਓ ਬਾਹਰਾ ਜੀਓ। ਸੰਗਤ ਲੰਗਰ ਪੰਗਤ ਦੀ ਧਰਤੀ ਹੈ। ਇੱਥੇ ਨਫ਼ਰਤ ਕਰਨ ਵਾਲੀ ਰਾਜਨੀਤੀ ਕਰਦਾ ਉਹ ਬੰਦੇ ਕਿਵੇਂ ਪੈਰ ਲੱਗ ਸਕਦੇ ਪੰਜਾਬ 'ਚ? ਪੰਜਾਬ 'ਚ ਫਿਰਕਾ ਪ੍ਰਸਤ ਪਾਰਟੀ ਦਾ ਕੋਈ ਆਧਾਰ ਨਹੀਂ, ਸੈਕੂਲਰ ਪਾਰਟੀ ਦਾ ਆਧਾਰ ਹੈਗਾ ਜੀ, ਕਾਂਗਰਸ ਦਾ ਆਧਾਰ ਹੈ।
india ਗੱਠਜੋੜ ਦਾ ਤੁਹਾਨੂੰ ਕੀ ਲੱਗ ਰਿਹਾ ਜੀ ਸੈਂਟਰ ਦੇ ਵਿੱਚ ਜਿਹੜੀ ਹੈ?
ਸਰਕਾਰ ਬਣਨ ਜਾ ਰਹੀ ਹੈ ਜੀ, ਜੋ ਮੋਟੇ ਗੈਸ ਹੈਗੇ ਆ, ਸਰਕਾਰ ਬਣਨ ਜਾ ਰਹੀ ਹੈ। ਮੋਦੀ ਦੋ ਸੌ ਦੇ ਦੋ ਸੌ ਵੀਹ ਦੇ ਵਿਚਕਾਰ ਅਟਕ ਰਿਹਾ ਜੀ। Thank you.